ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਰੁਖ ਕਰਨ ਵਾਲਿਆਂ ਦੀ ਗਿਣਤੀ ਰਿਕਾਰਡ ਪੱਧਰ ਤੇ ਹੈ। ਜਦੋਂ ਸਾਬਕਾ ਪ੍ਰਧਾਨ ਮੰਤਰੀ ਜੌਨ ਕੀ ਨੇ 2008 ਦੇ ਵਿੱਚ ਵਾਅਦਾ ਕੀਤਾ ਸੀ ਕਿ 2025 ਤੱਕ ਆਸਟ੍ਰੇਲੀਆ ਨਾਲ ਆਮਦਨ ਦਾ ਫਰਕ ਘਟਾ ਦਿੱਤਾ ਜਾਵੇਗਾ, ਉਸ ਵਕਤ ਟਰਾਂਸ ਤਸਮਾਨ ਤਨਖਾਹ ਦੇ ਵਿੱਚ 32% ਦਾ ਫਰਕ ਸੀ ਤੇ ਅੱਜ ਇਹ 24% ਤੇ ਆ ਗਿਆ ਹੈ। ਪਰ ਇਸ ਦੇ ਬਾਵਜੂਦ ਵੀ ਲੋਕਾਂ ਦੀ ਰਵਾਨਗੀ ਹੋਰ ਤੇਜ਼ ਹੋਈ ਹੈ। ਵੈਲਿੰਗਟਨ ਏਅਰਪੋਰਟ ਤੇ ਡਿਪਾਰਚਰ ਗੇਟ ਤੇ ਕੀਵੀ ਯਾਤਰੀਆਂ ਨੇ ਦੱਸਿਆ ਹੈ ਕਿ ਉਹ ਓਜ਼ ਕਿਉਂ ਜਾ ਰਹੇ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇੱਕ ਸਾਬਕਾ ਪੁਲਿਸ ਅਧਿਕਾਰੀ ਦੀ। ਸ਼ੈਨ ਐਮਰਰ ਬਿਨਾਂ ਨੌਕਰੀ ਫਿਕਸ ਕੀਤੇ ਹੀ ਪਰਥ ਵੱਲ ਰਵਾਨਾ ਹੋ ਗਿਆ। ਉਹ ਕਹਿੰਦਾ ਹੈ, 6 ਸਾਲ ਪੁਲਿਸ ਦੇ ਵਿੱਚ ਰਿਹਾ, ਪਰ 1 ਲੱਖ ਡਾਲਰ ਵੀ ਨਹੀਂ ਕਮਾਏ। ਉੱਥੇ 21 ਸਾਲ ਦਾ ਜਵਾਕ ਵੀ 1,30,000 ਡਾਲਰ ਕਮਾ ਰਿਹਾ ਹੈ। ਉਹ ਸੋਚ ਰਿਹਾ ਹੈ ਕਿ ਪਰਿਵਾਰ ਨੂੰ ਕੁਝ ਮਹੀਨਿਆਂ ਲਈ ਉੱਥੇ ਲੈ ਕੇ ਚਲੇ ਜਾਵਾਂ। ਇੱਕ ਹੋਰ ਨਰਸ ਵੀ ਏਅਰਪੋਰਟ ਤੇ ਮਿਲੀ। ਉਸਨੇ ਆਪਣਾ ਨਾਮ ਕੈਰੋਲਿਨ ਬੇਬ ਦੱਸਿਆ। ਉਸਨੇ ਕਿਹਾ ਕਿ ਮੇਰੇ ਕੋਲ 10 ਸਾਲਾਂ ਦਾ ਤਜਰਬਾ ਹੈ, ਪਰ ਉਸਦੀ ਨਿਊਜ਼ੀਲੈਂਡ ਦੇ ਵਿੱਚ ਇੰਟਰਵਿਊ ਤੱਕ ਨਹੀਂ ਹੋਈ। ਹੁਣ ਉਹ ਤਸਮਾਨੀਆ ਵਿੱਚ ਨੌਕਰੀ ਕਰਨ ਜਾ ਰਹੀ ਹੈ। ਉਹ ਕਹਿੰਦੀ ਹੈ, ਉੱਥੇ ਨਰਸ ਪੇਸ਼ੈਂਟ ਰੇਸ਼ੋ ਸਾਫ਼ ਹੈ, ਕੰਮ ਦਾ ਬੋਝ ਵੀ ਘੱਟ ਹੈ ਅਤੇ ਖਾਣੇ ਦੀ ਬ੍ਰੇਕ ਵੀ ਮਿਲਦੀ ਹੈ। ਇਸੇ ਤਰ੍ਹਾਂ ਆਈਵਿਨ ਅਤੇ ਬਰੋਨਵੇਕ 23 ਸਾਲ ਗੋਲਡ ਕੋਸਟ ਰਹਿ ਕੇ ਵਾਪਸ ਵਾਇਰਾਪਾ ਆਏ ਸਨ, ਪਰ ਮੁੜ ਆਸਟ੍ਰੇਲੀਆ ਜਾ ਰਹੇ ਹਨ। ਉਹ ਕਹਿੰਦੇ ਹਨ, ਸਾਡੇ ਪੋਤੇ ਪੋਤੀਆਂ ਉੱਥੇ ਹਨ, ਅਸੀਂ ਉੱਥੇ ਹੀ ਚਲੇ ਜਾ ਰਹੇ ਹਾਂ। ਉੱਥੇ ਮੌਸਮ ਵੀ ਚੰਗਾ ਹੈ। ਇੱਕ ਯੰਗ ਪ੍ਰੋਫੈਸ਼ਨਲ ਨਾਲ ਵੀ ਗੱਲਬਾਤ ਕੀਤੀ ਗਈ। ਅਸਾਂਜ ਮਾਰਕੀਟਿੰਗ ਮੈਨੇਜਰ ਹੈ। ਉਸਨੇ ਕਿਹਾ ਕਿ ਵੈਲਿੰਗਟਨ ਸੋਹਣਾ ਹੈ, ਪਰ ਸਰਗਰਮੀਆਂ ਦੀ ਘਾਟ ਹੈ। ਮੈਲਬੌਰਨ ਅਜੇ ਵੀ ਜਿੰਦਾਦਿਲੀ ਨਾਲ ਭਰਪੂਰ ਹੈ। ਰੀਲੋਕੇਸ਼ਨ ਸੇਵਾ ਚਲਾਉਣ ਵਾਲਾ ਮਾਰਕ ਬਰਗਰ ਕਹਿੰਦਾ ਹੈ, ਪਹਿਲਾਂ ਲੋਕ ਓਈ ਲਈ ਜਾਂਦੇ ਸਨ, ਪਰ ਹੁਣ ਘਰ ਪਰਿਵਾਰ, ਕੀਵੀ ਸੇਵਰ ਸਭ ਉੱਥੇ ਸ਼ਿਫਟ ਹੋ ਰਹੇ ਹਨ। ਬਜ਼ੁਰਗ ਵੀ ਬੱਚਿਆਂ ਦੇ ਪਿੱਛੇ ਜਾ ਰਹੇ ਹਨ। ਜੇਕਰ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ 2024 ਦੇ ਵਿੱਚ 30,000 ਕੀਵੀ ਨੈਟ ਲਾਸਟ ਆਸਟ੍ਰੇਲੀਆ ਨੂੰ 2012 ਤੋਂ ਕਿਤੇ ਵੱਧ ਸੀ। ਲਗਭਗ 7 ਲੱਖ ਨਿਊਜ਼ੀਲੈਂਡਰ ਹੁਣ ਆਸਟ੍ਰੇਲੀਆ ਦੇ ਵਿੱਚ ਮੂਵ ਹੋ ਚੁੱਕੇ ਹਨ। ਜੇਕਰ ਇਸ ਦੇ ਕਾਰਨ ਦੀ ਗੱਲ ਕੀਤੀ ਜਾਵੇ ਤਾਂ ਯੂਨੀਵਰਸਿਟੀ ਆਫ ਆਕਲੈਂਡ ਦੇ ਪ੍ਰੋਫੈਸਰ ਫਰਾਂਸਿਸ ਕੋਲਿੰਸ ਨੇ ਕਿਹਾ ਹੈ ਕਿ ਪਰਿਵਾਰ ਅਤੇ ਸਮਾਜਿਕ ਨੈਟਵਰਕ ਸਭ ਤੋਂ ਵੱਡਾ ਖਿੱਚ ਦਾ ਕੇਂਦਰ ਬਣਿਆ ਹੈ। ਇੱਕ ਜਾਂਦਾ ਹੈ, ਫਿਰ ਮਗਰ ਮਗਰ ਹੋਰ ਵੀ ਲੋਕ ਜਾ ਰਹੇ ਹਨ। ਜੌਨ ਕੀ ਦਾ 2025 ਦਾ ਟਾਰਗੇਟ ਕੀ ਸੀ ਤੇ ਉਸ ਦੇ ਨਤੀਜੇ ਕੀ ਨਿਕਲੇ ਹਨ? ਆਓ ਇਸ ਬਾਰੇ ਵੀ ਜਾਣਦੇ ਹਾਂ। 2025 ਟਾਸਕ ਫੋਰਸ ਦੇ ਰੈਡੀਕਲ ਸੁਝਾਅ ਦਿੱਤੇ ਗਏ: ਵੈਲਫੇਅਰ ਕਟੌਤੀ, ਰਾਜ ਸੰਪਤੀ ਵੇਚਣਾ, ਪੈਨਸ਼ਨ ਤੇ ਉਮਰ ਵਧਾਉਣਾ। ਜੌਨ ਕੀ ਨੇ ਰੱਦ ਕਰ ਦਿੱਤੇ। ਆਰਥਿਕ ਟਿੱਪਣੀਕਾਰ ਮਾਈਕਲ ਰੈਡਲ ਨੇ ਕਿਹਾ ਕਿ ਪਰ ਹਕੀਕਤ ਨੀਤੀ ਨਹੀਂ ਬਣ ਸਕੀ ਹੈ। ਮਾਹਿਰ ਇਸ ਬਾਰੇ ਕੀ ਕਹਿੰਦੇ ਹਨ? ਉਤਪਾਦਕਤਾ ਸਭ ਤੋਂ ਵੱਡਾ ਮਸਲਾ ਹੈ, ਤੀਜ਼ ਹੱਲ ਨਹੀਂ ਹੈ। ਪਿਛਲੇ ਪ੍ਰੋਡਕਟਿਵਿਟੀ ਚੇਅਰ ਗਣੇਸ਼ ਨਾਨਾ ਨੇ ਕਿਹਾ ਹੈ ਕਿ ਹਾਊਸਿੰਗ, ਸਿਹਤ, ਇਮੀਗ੍ਰੇਸ਼ਨ, ਮੌਰੀ ਵਿਕਾਸ, ਸਭ ਪਾਸੇ ਨੀਤੀ ਇੱਕੋ ਝਟਕੇ ਨਾਲ ਹੱਲ ਨਹੀਂ ਹੋ ਸਕਦੀ ਹੈ। ਨਿਊਜ਼ੀਲੈਂਡ ਦੀ ਆਰਥਿਕਤਾ ਸੁਸਤੀ ਹੈ, ਮੌਕਿਆਂ ਦੀ ਘਾਟ ਵੀ ਹੈ ਅਤੇ ਪਰਿਵਾਰਕ ਸੰਬੰਧ ਕੀਵੀਜ਼ ਨੂੰ ਉਸ ਵੱਲ ਧੱਕ ਰਹੇ ਹਨ। ਆਮਦਨ ਫਰਕ ਘਟਿਆ ਜ਼ਰੂਰ ਹੈ, ਪਰ ਸੁਪਨੇ ਹਾਲੇ ਵੀ ਆਸਟ੍ਰੇਲੀਆ ਵੱਲ ਆਕਰਸ਼ਿਤ ਕਰ ਰਹੇ ਹਨ। ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਰੁਖ ਕਰਨ ਵਾਲਿਆਂ ਦੀ ਗਿਣਤੀ ਰਿਕਾਰਡ ਪੱਧਰ ਤੇ ਹੈ। ਜਦੋਂ ਸਾਬਕਾ ਪ੍ਰਧਾਨ ਮੰਤਰੀ ਜੌਨ ਕੀ ਨੇ 2008 ਦੇ ਵਿੱਚ ਵਾਅਦਾ ਕੀਤਾ ਸੀ ਕਿ 2025 ਤੱਕ ਆਸਟ੍ਰੇਲੀਆ ਨਾਲ ਆਮਦਨ ਦਾ ਫਰਕ ਘਟਾ ਦਿੱਤਾ ਜਾਵੇਗਾ, ਉਸ ਵਕਤ ਟਰਾਂਸ ਤਸਮਾਨ ਤਨਖਾਹ ਦੇ ਵਿੱਚ 32% ਦਾ ਫਰਕ ਸੀ ਤੇ ਅੱਜ ਇਹ 24% ਤੇ ਆ ਗਿਆ ਹੈ। ਪਰ ਇਸ ਦੇ ਬਾਵਜੂਦ ਵੀ ਲੋਕਾਂ ਦੀ ਰਵਾਨਗੀ ਹੋਰ ਤੇਜ਼ ਹੋਈ ਹੈ। ਵੈਲਿੰਗਟਨ ਏਅਰਪੋਰਟ ਤੇ ਡਿਪਾਰਚਰ ਗੇਟ ਤੇ ਕੀਵੀ ਯਾਤਰੀਆਂ ਨੇ ਦੱਸਿਆ ਹੈ ਕਿ ਉਹ ਓਜ਼ ਕਿਉਂ ਜਾ ਰਹੇ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇੱਕ ਸਾਬਕਾ ਪੁਲਿਸ ਅਧਿਕਾਰੀ ਦੀ। ਸ਼ੈਨ ਐਮਰਰ ਬਿਨਾਂ ਨੌਕਰੀ ਫਿਕਸ ਕੀਤੇ ਹੀ ਪਰਥ ਵੱਲ ਰਵਾਨਾ ਹੋ ਗਿਆ। ਉਹ ਕਹਿੰਦਾ ਹੈ, 6 ਸਾਲ ਪੁਲਿਸ ਦੇ ਵਿੱਚ ਰਿਹਾ, ਪਰ 1 ਲੱਖ ਡਾਲਰ ਵੀ ਨਹੀਂ ਕਮਾਏ। ਉੱਥੇ 21 ਸਾਲ ਦਾ ਜਵਾਕ ਵੀ 1,30,000 ਡਾਲਰ ਕਮਾ ਰਿਹਾ ਹੈ। ਉਹ ਸੋਚ ਰਿਹਾ ਹੈ ਕਿ ਪਰਿਵਾਰ ਨੂੰ ਕੁਝ ਮਹੀਨਿਆਂ ਲਈ ਉੱਥੇ ਲੈ ਕੇ ਚਲੇ ਜਾਵਾਂ। ਇੱਕ ਹੋਰ ਨਰਸ ਵੀ ਏਅਰਪੋਰਟ ਤੇ ਮਿਲੀ। ਉਸਨੇ ਆਪਣਾ ਨਾਮ ਕੈਰੋਲਿਨ ਬੇਬ ਦੱਸਿਆ। ਉਸਨੇ ਕਿਹਾ ਕਿ ਮੇਰੇ ਕੋਲ 10 ਸਾਲਾਂ ਦਾ ਤਜਰਬਾ ਹੈ, ਪਰ ਉਸਦੀ ਨਿਊਜ਼ੀਲੈਂਡ ਦੇ ਵਿੱਚ ਇੰਟਰਵਿਊ ਤੱਕ ਨਹੀਂ ਹੋਈ। ਹੁਣ ਉਹ ਤਸਮਾਨੀਆ ਵਿੱਚ ਨੌਕਰੀ ਕਰਨ ਜਾ ਰਹੀ ਹੈ। ਉਹ ਕਹਿੰਦੀ ਹੈ, ਉੱਥੇ ਨਰਸ ਪੇਸ਼ੈਂਟ ਰੇਸ਼ੋ ਸਾਫ਼ ਹੈ, ਕੰਮ ਦਾ ਬੋਝ ਵੀ ਘੱਟ ਹੈ ਅਤੇ ਖਾਣੇ ਦੀ ਬ੍ਰੇਕ ਵੀ ਮਿਲਦੀ ਹੈ। ਇਸੇ ਤਰ੍ਹਾਂ ਆਈਵਿਨ ਅਤੇ ਬਰੋਨਵੇਕ 23 ਸਾਲ ਗੋਲਡ ਕੋਸਟ ਰਹਿ ਕੇ ਵਾਪਸ ਵਾਇਰਾਪਾ ਆਏ ਸਨ, ਪਰ ਮੁੜ ਆਸਟ੍ਰੇਲੀਆ ਜਾ ਰਹੇ ਹਨ। ਉਹ ਕਹਿੰਦੇ ਹਨ, ਸਾਡੇ ਪੋਤੇ ਪੋਤੀਆਂ ਉੱਥੇ ਹਨ, ਅਸੀਂ ਉੱਥੇ ਹੀ ਚਲੇ ਜਾ ਰਹੇ ਹਾਂ। ਉੱਥੇ ਮੌਸਮ ਵੀ ਚੰਗਾ ਹੈ। ਇੱਕ ਯੰਗ ਪ੍ਰੋਫੈਸ਼ਨਲ ਨਾਲ ਵੀ ਗੱਲਬਾਤ ਕੀਤੀ ਗਈ। ਅਸਾਂਜ ਮਾਰਕੀਟਿੰਗ ਮੈਨੇਜਰ ਹੈ। ਉਸਨੇ ਕਿਹਾ ਕਿ ਵੈਲਿੰਗਟਨ ਸੋਹਣਾ ਹੈ, ਪਰ ਸਰਗਰਮੀਆਂ ਦੀ ਘਾਟ ਹੈ। ਮੈਲਬੌਰਨ ਅਜੇ ਵੀ ਜਿੰਦਾਦਿਲੀ ਨਾਲ ਭਰਪੂਰ ਹੈ। ਰੀਲੋਕੇਸ਼ਨ ਸੇਵਾ ਚਲਾਉਣ ਵਾਲਾ ਮਾਰਕ ਬਰਗਰ ਕਹਿੰਦਾ ਹੈ, ਪਹਿਲਾਂ ਲੋਕ ਓਈ ਲਈ ਜਾਂਦੇ ਸਨ, ਪਰ ਹੁਣ ਘਰ ਪਰਿਵਾਰ, ਕੀਵੀ ਸੇਵਰ ਸਭ ਉੱਥੇ ਸ਼ਿਫਟ ਹੋ ਰਹੇ ਹਨ। ਬਜ਼ੁਰਗ ਵੀ ਬੱਚਿਆਂ ਦੇ ਪਿੱਛੇ ਜਾ ਰਹੇ ਹਨ। ਜੇਕਰ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ 2024 ਦੇ ਵਿੱਚ 30,000 ਕੀਵੀ ਨੈਟ ਲਾਸਟ ਆਸਟ੍ਰੇਲੀਆ ਨੂੰ 2012 ਤੋਂ ਕਿਤੇ ਵੱਧ ਸੀ। ਲਗਭਗ 7 ਲੱਖ ਨਿਊਜ਼ੀਲੈਂਡਰ ਹੁਣ ਆਸਟ੍ਰੇਲੀਆ ਦੇ ਵਿੱਚ ਮੂਵ ਹੋ ਚੁੱਕੇ ਹਨ। ਜੇਕਰ ਇਸ ਦੇ ਕਾਰਨ ਦੀ ਗੱਲ ਕੀਤੀ ਜਾਵੇ ਤਾਂ ਯੂਨੀਵਰਸਿਟੀ ਆਫ ਆਕਲੈਂਡ ਦੇ ਪ੍ਰੋਫੈਸਰ ਫਰਾਂਸਿਸ ਕੋਲਿੰਸ ਨੇ ਕਿਹਾ ਹੈ ਕਿ ਪਰਿਵਾਰ ਅਤੇ ਸਮਾਜਿਕ ਨੈਟਵਰਕ ਸਭ ਤੋਂ ਵੱਡਾ ਖਿੱਚ ਦਾ ਕੇਂਦਰ ਬਣਿਆ ਹੈ। ਇੱਕ ਜਾਂਦਾ ਹੈ, ਫਿਰ ਮਗਰ ਮਗਰ ਹੋਰ ਵੀ ਲੋਕ ਜਾ ਰਹੇ ਹਨ। ਜੌਨ ਕੀ ਦਾ 2025 ਦਾ ਟਾਰਗੇਟ ਕੀ ਸੀ ਤੇ ਉਸ ਦੇ ਨਤੀਜੇ ਕੀ ਨਿਕਲੇ ਹਨ? ਆਓ ਇਸ ਬਾਰੇ ਵੀ ਜਾਣਦੇ ਹਾਂ। 2025 ਟਾਸਕ ਫੋਰਸ ਦੇ ਰੈਡੀਕਲ ਸੁਝਾਅ ਦਿੱਤੇ ਗਏ: ਵੈਲਫੇਅਰ ਕਟੌਤੀ, ਰਾਜ ਸੰਪਤੀ ਵੇਚਣਾ, ਪੈਨਸ਼ਨ ਤੇ ਉਮਰ ਵਧਾਉਣਾ। ਜੌਨ ਕੀ ਨੇ ਰੱਦ ਕਰ ਦਿੱਤੇ। ਆਰਥਿਕ ਟਿੱਪਣੀਕਾਰ ਮਾਈਕਲ ਰੈਡਲ ਨੇ ਕਿਹਾ ਕਿ ਪਰ ਹਕੀਕਤ ਨੀਤੀ ਨਹੀਂ ਬਣ ਸਕੀ ਹੈ। ਮਾਹਿਰ ਇਸ ਬਾਰੇ ਕੀ ਕਹਿੰਦੇ ਹਨ? ਉਤਪਾਦਕਤਾ ਸਭ ਤੋਂ ਵੱਡਾ ਮਸਲਾ ਹੈ।
ਤੇਜ਼ ਹੱਲ ਨਹੀਂ ਹੈ। ਪਿਛਲੇ ਪ੍ਰੋਡਕਟਿਵਿਟੀ ਚੇਅਰ ਗਣੇਸ਼ ਨਾਨਾ ਨੇ ਕਿਹਾ ਹੈ ਕਿ ਹਾਊਸਿੰਗ, ਸਿਹਤ, ਇਮੀਗ੍ਰੇਸ਼ਨ, ਮੌਰੀ ਵਿਕਾਸ ਸਭ ਪਾਸੇ ਨੀਤੀ ਇੱਕੋ ਝਟਕੇ ਨਾਲ ਹੱਲ ਨਹੀਂ ਹੋ ਸਕਦੀ ਹੈ। ਨਿਊਜ਼ੀਲੈਂਡ ਦੀ ਆਰਥਿਕਤਾ ਸੁਸਤੀ ਹੈ, ਮੌਕਿਆਂ ਦੀ ਘਾਟ ਵੀ ਹੈ ਅਤੇ ਪਰਿਵਾਰਕ ਸੰਬੰਧ ਕੀਵੀਜ਼ ਨੂੰ ਉਸ ਵੱਲ ਧੱਕ ਰਹੇ ਹਨ। ਆਮਦਨ ਫਰਕ ਘਟਿਆ ਜ਼ਰੂਰ ਹੈ, ਪਰ ਸੁਪਨੇ ਹਾਲੇ ਵੀ ਆਸਟ੍ਰੇਲੀਆ ਵੱਲ ਆਕਰਸ਼ਿਤ ਕਰ ਰਹੇ ਹਨ। ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਰੁਖ ਕਰਨ ਵਾਲਿਆਂ ਦੀ ਗਿਣਤੀ ਰਿਕਾਰਡ ਪੱਧਰ ਤੇ ਹੈ। ਜਦੋਂ ਸਾਬਕਾ ਪ੍ਰਧਾਨ ਮੰਤਰੀ ਜੌਨ ਕੀ ਨੇ 2008 ਦੇ ਵਿੱਚ ਵਾਅਦਾ ਕੀਤਾ ਸੀ ਕਿ 2025 ਤੱਕ ਆਸਟ੍ਰੇਲੀਆ ਨਾਲ ਆਮਦਨ ਦਾ ਫਰਕ ਘਟਾ ਦਿੱਤਾ ਜਾਵੇਗਾ, ਉਸ ਵਕਤ ਟਰਾਂਸ ਤਸਮਾਨ ਤਨਖਾਹ ਦੇ ਵਿੱਚ 32% ਦਾ ਫਰਕ ਸੀ ਤੇ ਅੱਜ ਇਹ 24% ਤੇ ਆ ਗਿਆ ਹੈ। ਪਰ ਇਸ ਦੇ ਬਾਵਜੂਦ ਵੀ ਲੋਕਾਂ ਦੀ ਰਵਾਨਗੀ ਹੋਰ ਤੇਜ਼ ਹੋਈ ਹੈ। ਵੈਲਿੰਗਟਨ ਏਅਰਪੋਰਟ ਤੇ ਡਿਪਾਰਚਰ ਗੇਟ ਤੇ ਕੀਵੀ ਯਾਤਰੀਆਂ ਨੇ ਦੱਸਿਆ ਹੈ ਕਿ ਉਹ ਓਜ਼ ਕਿਉਂ ਜਾ ਰਹੇ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇੱਕ ਸਾਬਕਾ ਪੁਲਿਸ ਅਧਿਕਾਰੀ ਦੀ। ਸ਼ੈਨ ਐਮਰਰ ਬਿਨਾਂ ਨੌਕਰੀ ਫਿਕਸ ਕੀਤੇ ਹੀ ਪਰਥ ਵੱਲ ਰਵਾਨਾ ਹੋ ਗਿਆ। ਉਹ ਕਹਿੰਦਾ ਹੈ, 6 ਸਾਲ ਪੁਲਿਸ ਦੇ ਵਿੱਚ ਰਿਹਾ, ਪਰ 1 ਲੱਖ ਡਾਲਰ ਵੀ ਨਹੀਂ ਕਮਾਏ। ਉੱਥੇ 21 ਸਾਲ ਦਾ ਜਵਾਕ ਵੀ 1,30,000 ਡਾਲਰ ਕਮਾ ਰਿਹਾ ਹੈ। ਉਹ ਸੋਚ ਰਿਹਾ ਹੈ ਕਿ ਪਰਿਵਾਰ ਨੂੰ ਕੁਝ ਮਹੀਨਿਆਂ ਲਈ ਉੱਥੇ ਲੈ ਕੇ ਚਲੇ ਜਾਵਾਂ। ਇੱਕ ਹੋਰ ਨਰਸ ਵੀ ਏਅਰਪੋਰਟ ਤੇ ਮਿਲੀ। ਉਸਨੇ ਆਪਣਾ ਨਾਮ ਕੈਰੋਲਿਨ ਬੇਬ ਦੱਸਿਆ। ਉਸਨੇ ਕਿਹਾ ਕਿ ਮੇਰੇ ਕੋਲ 10 ਸਾਲਾਂ ਦਾ ਤਜਰਬਾ ਹੈ, ਪਰ ਉਸਦੀ ਨਿਊਜ਼ੀਲੈਂਡ ਦੇ ਵਿੱਚ ਇੰਟਰਵਿਊ ਤੱਕ ਨਹੀਂ ਹੋਈ। ਹੁਣ ਉਹ ਤਸਮਾਨੀਆ ਵਿੱਚ ਨੌਕਰੀ ਕਰਨ ਜਾ ਰਹੀ ਹੈ। ਉਹ ਕਹਿੰਦੀ ਹੈ, ਉੱਥੇ ਨਰਸ ਪੇਸ਼ੈਂਟ ਰੇਸ਼ੋ ਸਾਫ਼ ਹੈ, ਕੰਮ ਦਾ ਬੋਝ ਵੀ ਘੱਟ ਹੈ ਅਤੇ ਖਾਣੇ ਦੀ ਬ੍ਰੇਕ ਵੀ ਮਿਲਦੀ ਹੈ। ਇਸੇ ਤਰ੍ਹਾਂ ਆਈਵਿਨ ਅਤੇ ਬਰੋਨਵੇਕ 23 ਸਾਲ ਗੋਲਡ ਕੋਸਟ ਰਹਿ ਕੇ ਵਾਪਸ ਵਾਇਰਾਪਾ ਆਏ ਸਨ, ਪਰ ਮੁੜ ਆਸਟ੍ਰੇਲੀਆ ਜਾ ਰਹੇ ਹਨ। ਉਹ ਕਹਿੰਦੇ ਹਨ, ਸਾਡੇ ਪੋਤੇ ਪੋਤੀਆਂ ਉੱਥੇ ਹਨ, ਅਸੀਂ ਉੱਥੇ ਹੀ ਚਲੇ ਜਾ ਰਹੇ ਹਾਂ। ਉੱਥੇ ਮੌਸਮ ਵੀ ਚੰਗਾ ਹੈ। ਇੱਕ ਯੰਗ ਪ੍ਰੋਫੈਸ਼ਨਲ ਨਾਲ ਵੀ ਗੱਲਬਾਤ ਕੀਤੀ ਗਈ। ਅਸਾਂਜ ਮਾਰਕੀਟਿੰਗ ਮੈਨੇਜਰ ਹੈ। ਉਸਨੇ ਕਿਹਾ ਕਿ ਵੈਲਿੰਗਟਨ ਸੋਹਣਾ ਹੈ, ਪਰ ਸਰਗਰਮੀਆਂ ਦੀ ਘਾਟ ਹੈ। ਮੈਲਬੌਰਨ ਅਜੇ ਵੀ ਜਿੰਦਾਦਿਲੀ ਨਾਲ ਭਰਪੂਰ ਹੈ। ਰੀਲੋਕੇਸ਼ਨ ਸੇਵਾ ਚਲਾਉਣ ਵਾਲਾ ਮਾਰਕ ਬਰਗਰ ਕਹਿੰਦਾ ਹੈ, ਪਹਿਲਾਂ ਲੋਕ ਓਈ ਲਈ ਜਾਂਦੇ ਸਨ, ਪਰ ਹੁਣ ਘਰ ਪਰਿਵਾਰ, ਕੀਵੀ ਸੇਵਰ ਸਭ ਉੱਥੇ ਸ਼ਿਫਟ ਹੋ ਰਹੇ ਹਨ। ਬਜ਼ੁਰਗ ਵੀ ਬੱਚਿਆਂ ਦੇ ਪਿੱਛੇ ਜਾ ਰਹੇ ਹਨ। ਜੇਕਰ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ 2024 ਦੇ ਵਿੱਚ 30,000 ਕੀਵੀ ਨੈਟ ਲਾਸਟ ਆਸਟ੍ਰੇਲੀਆ ਨੂੰ 2012 ਤੋਂ ਕਿਤੇ ਵੱਧ ਸੀ। ਲਗਭਗ 7 ਲੱਖ ਨਿਊਜ਼ੀਲੈਂਡਰ ਹੁਣ ਆਸਟ੍ਰੇਲੀਆ ਦੇ ਵਿੱਚ ਮੂਵ ਹੋ ਚੁੱਕੇ ਹਨ। ਜੇਕਰ ਇਸ ਦੇ ਕਾਰਨ ਦੀ ਗੱਲ ਕੀਤੀ ਜਾਵੇ ਤਾਂ ਯੂਨੀਵਰਸਿਟੀ ਆਫ ਆਕਲੈਂਡ ਦੇ ਪ੍ਰੋਫੈਸਰ ਫਰਾਂਸਿਸ ਕੋਲਿੰਸ ਨੇ ਕਿਹਾ ਹੈ ਕਿ ਪਰਿਵਾਰ ਅਤੇ ਸਮਾਜਿਕ ਨੈਟਵਰਕ ਸਭ ਤੋਂ ਵੱਡਾ ਖਿੱਚ ਦਾ ਕੇਂਦਰ ਬਣਿਆ ਹੈ। ਇੱਕ ਜਾਂਦਾ ਹੈ, ਫਿਰ ਮਗਰ ਮਗਰ ਹੋਰ ਵੀ ਲੋਕ ਜਾ ਰਹੇ ਹਨ। ਜੌਨ ਕੀ ਦਾ 2025 ਦਾ ਟਾਰਗੇਟ ਕੀ ਸੀ ਤੇ ਉਸ ਦੇ ਨਤੀਜੇ ਕੀ ਨਿਕਲੇ ਹਨ, ਆਓ ਇਸ ਬਾਰੇ ਵੀ ਜਾਣਦੇ ਹਾਂ। 2025 ਟਾਸਕ ਫੋਰਸ ਦੇ ਰੇਡੀਅਲ ਸੁਝਾਅ ਦਿੱਤੇ ਗਏ: ਵੈਲਫੇਅਰ ਕਟੌਤੀ, ਰਾਜ ਸੰਪਤੀ ਵੇਚਣਾ, ਪੈਨਸ਼ਨ ਤੇ ਉਮਰ ਵਧਾਉਣਾ। ਜੌਨ ਕੀ ਨੇ ਰੱਦ ਕਰ ਦਿੱਤੇ। ਆਰਥਿਕ ਟਿੱਪਣੀਕਾਰ ਮਾਈਕਲ ਰੈਡਲ ਨੇ ਕਿਹਾ ਕਿ ਪਰ ਹਕੀਕਤ ਨੀਤੀ ਨਹੀਂ ਬਣ ਸਕੀ ਹੈ। ਮਾਹਿਰ ਇਸ ਬਾਰੇ ਕੀ ਕਹਿੰਦੇ ਹਨ? ਉਤਪਾਦਕਤਾ ਸਭ ਤੋਂ ਵੱਡਾ ਮਸਲਾ ਹੈ, ਤੀਜ਼ ਹੱਲ ਨਹੀਂ ਹੈ। ਪਿਛਲੇ ਪ੍ਰੋਡਕਟਿਵਿਟੀ ਚੇਅਰ ਗਣੇਸ਼ ਨਾਨਾ ਨੇ ਕਿਹਾ ਹੈ ਕਿ ਹਾਊਸਿੰਗ, ਸਿਹਤ, ਇਮੀਗ੍ਰੇਸ਼ਨ, ਮੌਰੀ ਵਿਕਾਸ ਸਭ ਪਾਸੇ ਨੀਤੀ ਇੱਕੋ ਝਟਕੇ ਨਾਲ ਹੱਲ ਨਹੀਂ ਹੋ ਸਕਦੀ ਹੈ। ਨਿਊਜ਼ੀਲੈਂਡ ਦੀ ਆਰਥਿਕਤਾ ਸੁਸਤੀ ਹੈ, ਮੌਕਿਆਂ ਦੀ ਘਾਟ ਵੀ ਹੈ ਅਤੇ ਪਰਿਵਾਰਕ ਸੰਬੰਧ ਕੀਵੀਜ਼ ਨੂੰ ਉਸ ਵੱਲ ਧੱਕ ਰਹੇ ਹਨ। ਆਮਦਨ ਫਰਕ ਘਟਿਆ ਜ਼ਰੂਰ ਹੈ, ਪਰ ਸੁਪਨੇ ਹਾਲੇ ਵੀ ਆਸਟ੍ਰੇਲੀਆ ਵੱਲ ਆਕਰਸ਼ਿਤ ਕਰ ਰਹੇ ਹਨ। ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਰੁਖ ਕਰਨ ਵਾਲਿਆਂ ਦੀ ਗਿਣਤੀ ਰਿਕਾਰਡ ਪੱਧਰ ਤੇ ਹੈ। ਜਦੋਂ ਸਾਬਕਾ ਪ੍ਰਧਾਨ ਮੰਤਰੀ ਜੌਨ ਕੀ ਨੇ 2008 ਦੇ ਵਿੱਚ ਵਾਅਦਾ ਕੀਤਾ ਸੀ ਕਿ 2025 ਤੱਕ ਆਸਟ੍ਰੇਲੀਆ ਨਾਲ ਆਮਦਨ ਦਾ ਫਰਕ ਘਟਾ ਦਿੱਤਾ ਜਾਵੇਗਾ, ਉਸ ਵਕਤ ਟਰਾਂਸ ਤਸਮਾਨ ਤਨਖਾਹ ਦੇ ਵਿੱਚ 32% ਦਾ ਫਰਕ ਸੀ ਤੇ ਅੱਜ ਇਹ 24% ਤੇ ਆ ਗਿਆ ਹੈ। ਪਰ ਇਸ ਦੇ ਬਾਵਜੂਦ ਵੀ ਲੋਕਾਂ ਦੀ ਰਵਾਨਗੀ ਹੋਰ ਤੇਜ਼ ਹੋਈ ਹੈ। ਵੈਲਿੰਗਟਨ ਏਅਰਪੋਰਟ ਤੇ ਡਿਪਾਰਚਰ ਗੇਟ ਤੇ ਕੀਵੀ ਯਾਤਰੀਆਂ ਨੇ ਦੱਸਿਆ ਹੈ ਕਿ ਉਹ ਓਜ਼ ਕਿਉਂ ਜਾ ਰਹੇ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇੱਕ ਸਾਬਕਾ ਪੁਲਿਸ ਅਧਿਕਾਰੀ ਦੀ। ਸ਼ੈਨ ਐਮਰਰ ਬਿਨਾਂ ਨੌਕਰੀ ਫਿਕਸ ਕੀਤੇ ਹੀ ਪਰਥ ਵੱਲ ਰਵਾਨਾ ਹੋ ਗਿਆ। ਉਹ ਕਹਿੰਦਾ ਹੈ, 6 ਸਾਲ ਪੁਲਿਸ ਦੇ ਵਿੱਚ ਰਿਹਾ, ਪਰ 1 ਲੱਖ ਡਾਲਰ ਵੀ ਨਹੀਂ ਕਮਾਏ। ਉੱਥੇ 21 ਸਾਲ ਦਾ ਜਵਾਕ ਵੀ 1,30,000 ਡਾਲਰ ਕਮਾ ਰਿਹਾ ਹੈ। ਉਹ ਸੋਚ ਰਿਹਾ ਹੈ ਕਿ ਪਰਿਵਾਰ ਨੂੰ ਕੁਝ ਮਹੀਨਿਆਂ ਲਈ ਉੱਥੇ ਲੈ ਕੇ ਚਲੇ ਜਾਵਾਂ। ਇੱਕ ਹੋਰ ਨਰਸ ਵੀ ਏਅਰਪੋਰਟ ਤੇ ਮਿਲੀ। ਉਸਨੇ ਆਪਣਾ ਨਾਮ ਕੈਰੋਲਿਨ ਬੇਬ ਦੱਸਿਆ। ਉਸਨੇ ਕਿਹਾ ਕਿ ਮੇਰੇ ਕੋਲ 10 ਸਾਲਾਂ ਦਾ ਤਜਰਬਾ ਹੈ, ਪਰ ਉਸਦੀ ਨਿਊਜ਼ੀਲੈਂਡ ਦੇ ਵਿੱਚ ਇੰਟਰਵਿਊ ਤੱਕ ਨਹੀਂ ਹੋਈ। ਹੁਣ ਉਹ ਤਸਮਾਨੀਆ ਵਿੱਚ ਨੌਕਰੀ ਕਰਨ ਜਾ ਰਹੀ ਹੈ। ਉਹ ਕਹਿੰਦੀ ਹੈ, ਉੱਥੇ ਨਰਸ ਪੇਸ਼ੈਂਟ ਰੇਸ਼ੋ ਸਾਫ਼ ਹੈ, ਕੰਮ ਦਾ ਬੋਝ ਵੀ ਘੱਟ ਹੈ ਅਤੇ ਖਾਣੇ ਦੀ ਬ੍ਰੇਕ ਵੀ ਮਿਲਦੀ ਹੈ। ਇਸੇ ਤਰ੍ਹਾਂ ਆਈਵਿਨ ਅਤੇ ਬਰੋਨਵੇਕ 23 ਸਾਲ ਗੋਲਡ ਕੋਸਟ ਰਹਿ ਕੇ ਵਾਪਸ ਵਾਇਰਾਪਾ ਆਏ ਸਨ, ਪਰ ਮੁੜ ਆਸਟ੍ਰੇਲੀਆ ਜਾ ਰਹੇ ਹਨ। ਉਹ ਕਹਿੰਦੇ ਹਨ, ਸਾਡੇ ਪੋਤੇ ਪੋਤੀਆਂ ਉੱਥੇ ਹਨ, ਅਸੀਂ ਉੱਥੇ ਹੀ ਚਲੇ ਜਾ ਰਹੇ ਹਾਂ। ਉੱਥੇ ਮੌਸਮ ਵੀ ਚੰਗਾ ਹੈ। ਇੱਕ ਯੰਗ ਪ੍ਰੋਫੈਸ਼ਨਲ ਨਾਲ ਵੀ ਗੱਲਬਾਤ ਕੀਤੀ ਗਈ। ਅਸਾਂਜ ਮਾਰਕੀਟਿੰਗ ਮੈਨੇਜਰ ਹੈ। ਉਸਨੇ ਕਿਹਾ ਕਿ ਵੈਲਿੰਗਟਨ ਸੋਹਣਾ ਹੈ, ਪਰ ਸਰਗਰਮੀਆਂ ਦੀ ਘਾਟ ਹੈ। ਮੈਲਬੌਰਨ ਅਜੇ ਵੀ ਜਿੰਦਾਦਿਲੀ ਨਾਲ ਭਰਪੂਰ ਹੈ। ਰੀਲੋਕੇਸ਼ਨ ਸੇਵਾ ਚਲਾਉਣ ਵਾਲਾ ਮਾਰਕ ਬਰਗਰ ਕਹਿੰਦਾ ਹੈ, ਪਹਿਲਾਂ ਲੋਕ ਓਈ ਲਈ ਜਾਂਦੇ ਸਨ, ਪਰ ਹੁਣ ਘਰ ਪਰਿਵਾਰ, ਕੀਵੀ ਸੇਵਰ ਸਭ ਉੱਥੇ ਸ਼ਿਫਟ ਹੋ ਰਹੇ ਹਨ। ਬਜ਼ੁਰਗ ਵੀ ਬੱਚਿਆਂ ਦੇ ਪਿੱਛੇ ਜਾ ਰਹੇ ਹਨ। ਜੇਕਰ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ 2024 ਦੇ ਵਿੱਚ 30,000 ਕੀਵੀ ਨੈਟ ਲਾਸਟ ਆਸਟ੍ਰੇਲੀਆ ਨੂੰ 2012 ਤੋਂ ਕਿਤੇ ਵੱਧ ਸੀ। ਲਗਭਗ 7 ਲੱਖ ਨਿਊਜ਼ੀਲੈਂਡਰ ਹੁਣ ਆਸਟ੍ਰੇਲੀਆ ਦੇ ਵਿੱਚ ਮੂਵ ਹੋ ਚੁੱਕੇ ਹਨ। ਜੇਕਰ ਇਸ ਦੇ ਕਾਰਨ ਦੀ ਗੱਲ ਕੀਤੀ ਜਾਵੇ ਤਾਂ ਯੂਨੀਵਰਸਿਟੀ ਆਫ ਆਕਲੈਂਡ ਦੇ ਪ੍ਰੋਫੈਸਰ ਫਰਾਂਸਿਸ ਕੋਲਿੰਸ ਨੇ ਕਿਹਾ ਹੈ ਕਿ ਪਰਿਵਾਰ ਅਤੇ ਸਮਾਜਿਕ ਨੈਟਵਰਕ ਸਭ ਤੋਂ ਵੱਡਾ ਖਿੱਚ ਦਾ ਕੇਂਦਰ ਬਣਿਆ ਹੈ। ਇੱਕ ਜਾਂਦਾ ਹੈ, ਫਿਰ ਮਗਰ ਮਗਰ ਹੋਰ ਵੀ ਲੋਕ ਜਾ ਰਹੇ ਹਨ। ਜੌਨ ਕੀ ਦਾ 2025 ਦਾ ਟਾਰਗੇਟ ਕੀ ਸੀ ਤੇ ਉਸ ਦੇ ਨਤੀਜੇ ਕੀ ਨਿਕਲੇ ਹਨ? ਆਓ ਇਸ ਬਾਰੇ ਵੀ ਜਾਣਦੇ ਹਾਂ।
2025 ਟਾਸਕ ਫੋਰਸ ਦੇ ਰੇਡੀਅਲ ਸੁਝਾਅ ਦਿੱਤੇ ਗਏ: ਵੈਲਫੇਅਰ ਕਟੌਤੀ, ਰਾਜ ਸੰਪਤੀ ਵੇਚਣਾ, ਪੈਨਸ਼ਨ ਤੇ ਉਮਰ ਵਧਾਉਣਾ। ਜੌਨ ਕੀ ਨੇ ਰੱਦ ਕਰ ਦਿੱਤੇ। ਆਰਥਿਕ ਟਿੱਪਣੀਕਾਰ ਮਾਈਕਲ ਰੈਡਲ ਨੇ ਕਿਹਾ ਕਿ ਪਰ ਹਕੀਕਤ ਨੀਤੀ ਨਹੀਂ ਬਣ ਸਕੀ ਹੈ। ਮਾਹਿਰ ਇਸ ਬਾਰੇ ਕੀ ਕਹਿੰਦੇ ਹਨ? ਉਤਪਾਦਕਤਾ ਸਭ ਤੋਂ ਵੱਡਾ ਮਸਲਾ ਹੈ, ਤੀਜ਼ ਹੱਲ ਨਹੀਂ ਹੈ। ਪਿਛਲੇ ਪ੍ਰੋਡਕਟਿਵਿਟੀ ਚੇਅਰ ਗਣੇਸ਼ ਨਾਨਾ ਨੇ ਕਿਹਾ ਹੈ ਕਿ ਹਾਊਸਿੰਗ, ਸਿਹਤ, ਇਮੀਗ੍ਰੇਸ਼ਨ, ਮੌਰੀ ਵਿਕਾਸ, ਸਭ ਪਾਸੇ ਨੀਤੀ ਇੱਕੋ ਝਟਕੇ ਨਾਲ ਹੱਲ ਨਹੀਂ ਹੋ ਸਕਦੀ ਹੈ। ਨਿਊਜ਼ੀਲੈਂਡ ਦੀ ਆਰਥਿਕਤਾ ਸੁਸਤੀ ਹੈ, ਮੌਕਿਆਂ ਦੀ ਘਾਟ ਵੀ ਹੈ ਅਤੇ ਪਰਿਵਾਰਕ ਸੰਬੰਧ ਕੀਵੀਜ਼ ਨੂੰ ਉਸ ਵੱਲ ਧੱਕ ਰਹੇ ਹਨ। ਆਮਦਨ ਫਰਕ ਘਟਿਆ ਜ਼ਰੂਰ ਹੈ, ਪਰ ਸੁਪਨੇ ਹਾਲੇ ਵੀ ਆਸਟ੍ਰੇਲੀਆ ਵੱਲ ਆਕਰਸ਼ਿਤ ਕਰ ਰਹੇ ਹਨ। ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਰੁਖ ਕਰਨ ਵਾਲਿਆਂ ਦੀ ਗਿਣਤੀ ਰਿਕਾਰਡ ਪੱਧਰ ਤੇ ਹੈ। ਜਦੋਂ ਸਾਬਕਾ ਪ੍ਰਧਾਨ ਮੰਤਰੀ ਜੌਨ ਕੀ ਨੇ 2008 ਦੇ ਵਿੱਚ ਵਾਅਦਾ ਕੀਤਾ ਸੀ ਕਿ 2025 ਤੱਕ ਆਸਟ੍ਰੇਲੀਆ ਨਾਲ ਆਮਦਨ ਦਾ ਫਰਕ ਘਟਾ ਦਿੱਤਾ ਜਾਵੇਗਾ, ਉਸ ਵਕਤ ਟਰਾਂਸ ਤਸਮਾਨ ਤਨਖਾਹ ਦੇ ਵਿੱਚ 32% ਦਾ ਫਰਕ ਸੀ ਤੇ ਅੱਜ ਇਹ 24% ਤੇ ਆ ਗਿਆ ਹੈ। ਪਰ ਇਸ ਦੇ ਬਾਵਜੂਦ ਵੀ ਲੋਕਾਂ ਦੀ ਰਵਾਨਗੀ ਹੋਰ ਤੇਜ਼ ਹੋਈ ਹੈ। ਵੈਲਿੰਗਟਨ ਏਅਰਪੋਰਟ ਤੇ ਡਿਪਾਰਚਰ ਗੇਟ ਤੇ ਕੀਵੀ ਯਾਤਰੀਆਂ ਨੇ ਦੱਸਿਆ ਹੈ ਕਿ ਉਹ ਓਜ਼ ਕਿਉਂ ਜਾ ਰਹੇ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇੱਕ ਸਾਬਕਾ ਪੁਲਿਸ ਅਧਿਕਾਰੀ ਦੀ। ਸ਼ੈਨ ਐਮਰਰ ਬਿਨਾਂ ਨੌਕਰੀ ਫਿਕਸ ਕੀਤੇ ਹੀ ਪਰਥ ਵੱਲ ਰਵਾਨਾ ਹੋ ਗਿਆ। ਉਹ ਕਹਿੰਦਾ ਹੈ, 6 ਸਾਲ ਪੁਲਿਸ ਦੇ ਵਿੱਚ ਰਿਹਾ, ਪਰ 1 ਲੱਖ ਡਾਲਰ ਵੀ ਨਹੀਂ ਕਮਾਏ। ਉੱਥੇ 21 ਸਾਲ ਦਾ ਜਵਾਕ ਵੀ 1,30,000 ਡਾਲਰ ਕਮਾ ਰਿਹਾ ਹੈ। ਉਹ ਸੋਚ ਰਿਹਾ ਹੈ ਕਿ ਪਰਿਵਾਰ ਨੂੰ ਕੁਝ ਮਹੀਨਿਆਂ ਲਈ ਉੱਥੇ ਲੈ ਕੇ ਚਲੇ ਜਾਵਾਂ। ਇੱਕ ਹੋਰ ਨਰਸ ਵੀ ਏਅਰਪੋਰਟ ਤੇ ਮਿਲੀ। ਉਸਨੇ ਆਪਣਾ ਨਾਮ ਕੈਰੋਲਿਨ ਬੇਬ ਦੱਸਿਆ। ਉਸਨੇ ਕਿਹਾ ਕਿ ਮੇਰੇ ਕੋਲ 10 ਸਾਲਾਂ ਦਾ ਤਜਰਬਾ ਹੈ, ਪਰ ਉਸਦੀ ਨਿਊਜ਼ੀਲੈਂਡ ਦੇ ਵਿੱਚ ਇੰਟਰਵਿਊ ਤੱਕ ਨਹੀਂ ਹੋਈ। ਹੁਣ ਉਹ ਤਸਮਾਨੀਆ ਵਿੱਚ ਨੌਕਰੀ ਕਰਨ ਜਾ ਰਹੀ ਹੈ। ਉਹ ਕਹਿੰਦੀ ਹੈ, ਉੱਥੇ ਨਰਸ ਪੇਸ਼ੈਂਟ ਰੇਸ਼ੋ ਸਾਫ਼ ਹੈ, ਕੰਮ ਦਾ ਬੋਝ ਵੀ ਘੱਟ ਹੈ ਅਤੇ ਖਾਣੇ ਦੀ ਬ੍ਰੇਕ ਵੀ ਮਿਲਦੀ ਹੈ। ਇਸੇ ਤਰ੍ਹਾਂ ਆਈਵਿਨ ਅਤੇ ਬਰੋਨਵੇਕ 23 ਸਾਲ ਗੋਲਡ ਕੋਸਟ ਰਹਿ ਕੇ ਵਾਪਸ ਵਾਇਰਾਪਾ ਆਏ ਸਨ, ਪਰ ਮੁੜ ਆਸਟ੍ਰੇਲੀਆ ਜਾ ਰਹੇ ਹਨ। ਉਹ ਕਹਿੰਦੇ ਹਨ, ਸਾਡੇ ਪੋਤੇ ਪੋਤੀਆਂ ਉੱਥੇ ਹਨ, ਅਸੀਂ ਉੱਥੇ ਹੀ ਚਲੇ ਜਾ ਰਹੇ ਹਾਂ। ਉੱਥੇ ਮੌਸਮ ਵੀ ਚੰਗਾ ਹੈ। ਇੱਕ ਯੰਗ ਪ੍ਰੋਫੈਸ਼ਨਲ ਨਾਲ ਵੀ ਗੱਲਬਾਤ ਕੀਤੀ ਗਈ। ਅਸਾਂਜ ਮਾਰਕੀਟਿੰਗ ਮੈਨੇਜਰ ਹੈ। ਉਸਨੇ ਕਿਹਾ ਕਿ ਵੈਲਿੰਗਟਨ ਸੋਹਣਾ ਹੈ, ਪਰ ਸਰਗਰਮੀਆਂ ਦੀ ਘਾਟ ਹੈ। ਮੈਲਬੌਰਨ ਅਜੇ ਵੀ ਜਿੰਦਾਦਿਲੀ ਨਾਲ ਭਰਪੂਰ ਹੈ। ਰੀਲੋਕੇਸ਼ਨ ਸੇਵਾ ਚਲਾਉਣ ਵਾਲਾ ਮਾਰਕ ਬਰਗਰ ਕਹਿੰਦਾ ਹੈ, ਪਹਿਲਾਂ ਲੋਕ ਓਈ ਲਈ ਜਾਂਦੇ ਸਨ, ਪਰ ਹੁਣ ਘਰ ਪਰਿਵਾਰ, ਕੀਵੀ ਸੇਵਰ ਸਭ ਉੱਥੇ ਸ਼ਿਫਟ ਹੋ ਰਹੇ ਹਨ। ਬਜ਼ੁਰਗ ਵੀ ਬੱਚਿਆਂ ਦੇ ਪਿੱਛੇ ਜਾ ਰਹੇ ਹਨ। ਜੇਕਰ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ 2024 ਦੇ ਵਿੱਚ 30,000 ਕੀਵੀ ਨੈਟ ਲਾਸਟ ਆਸਟ੍ਰੇਲੀਆ ਨੂੰ 2012 ਤੋਂ ਕਿਤੇ ਵੱਧ ਸੀ। ਲਗਭਗ 7 ਲੱਖ ਨਿਊਜ਼ੀਲੈਂਡਰ ਹੁਣ ਆਸਟ੍ਰੇਲੀਆ ਦੇ ਵਿੱਚ ਮੂਵ ਹੋ ਚੁੱਕੇ ਹਨ। ਜੇਕਰ ਇਸ ਦੇ ਕਾਰਨ ਦੀ ਗੱਲ ਕੀਤੀ ਜਾਵੇ ਤਾਂ ਯੂਨੀਵਰਸਿਟੀ ਆਫ ਆਕਲੈਂਡ ਦੇ ਪ੍ਰੋਫੈਸਰ ਫਰਾਂਸਿਸ ਕੋਲਿੰਸ ਨੇ ਕਿਹਾ ਹੈ ਕਿ ਪਰਿਵਾਰ ਅਤੇ ਸਮਾਜਿਕ ਨੈਟਵਰਕ ਸਭ ਤੋਂ ਵੱਡਾ ਖਿੱਚ ਦਾ ਕੇਂਦਰ ਬਣਿਆ ਹੈ। ਇੱਕ ਜਾਂਦਾ ਹੈ, ਫਿਰ ਮਗਰ ਮਗਰ ਹੋਰ ਵੀ ਲੋਕ ਜਾ ਰਹੇ ਹਨ। ਜੌਨ ਕੀ ਦਾ 2025 ਦਾ ਟਾਰਗੇਟ ਕੀ ਸੀ ਤੇ ਉਸ ਦੇ ਨਤੀਜੇ ਕੀ ਨਿਕਲੇ ਹਨ? ਆਓ ਇਸ ਬਾਰੇ ਵੀ ਜਾਣਦੇ ਹਾਂ। 2025 ਟਾਸਕ ਫੋਰਸ ਦੇ ਰੈਡੀਕਲ ਸੁਝਾਅ ਦਿੱਤੇ ਗਏ: ਵੈਲਫੇਅਰ ਕਟੌਤੀ, ਰਾਜ ਸੰਪਤੀ ਵੇਚਣਾ, ਪੈਨਸ਼ਨ ਤੇ ਉਮਰ ਵਧਾਉਣਾ। ਜੌਨ ਕੀ ਨੇ ਰੱਦ ਕਰ ਦਿੱਤੇ। ਆਰਥਿਕ ਟਿੱਪਣੀਕਾਰ ਮਾਈਕਲ ਰੈਡਲ ਨੇ ਕਿਹਾ ਕਿ ਪਰ ਹਕੀਕਤ ਨੀਤੀ ਨਹੀਂ ਬਣ ਸਕੀ ਹੈ। ਮਾਹਿਰ ਇਸ ਬਾਰੇ ਕੀ ਕਹਿੰਦੇ ਹਨ? ਉਤਪਾਦਕਤਾ ਸਭ ਤੋਂ ਵੱਡਾ ਮਸਲਾ ਹੈ, ਤੀਜ਼ ਹੱਲ ਨਹੀਂ ਹੈ। ਪਿਛਲੇ ਪ੍ਰੋਡਕਟਿਵਿਟੀ ਚੇਅਰ ਗਣੇਸ਼ ਨਾਨਾ ਨੇ ਕਿਹਾ ਹੈ ਕਿ ਹਾਊਸਿੰਗ, ਸਿਹਤ, ਇਮੀਗ੍ਰੇਸ਼ਨ, ਮੌਰੀ ਵਿਕਾਸ, ਸਭ ਪਾਸੇ ਨੀਤੀ ਇੱਕੋ ਝਟਕੇ ਨਾਲ ਹੱਲ ਨਹੀਂ ਹੋ ਸਕਦੀ ਹੈ। ਨਿਊਜ਼ੀਲੈਂਡ ਦੀ ਆਰਥਿਕਤਾ ਸੁਸਤੀ ਹੈ, ਮੌਕਿਆਂ ਦੀ ਘਾਟ ਵੀ ਹੈ ਅਤੇ ਪਰਿਵਾਰਕ ਸੰਬੰਧ ਕੀਵੀਜ਼ ਨੂੰ ਉਸ ਵੱਲ ਧੱਕ ਰਹੇ ਹਨ। ਆਮਦਨ ਫਰਕ ਘਟਿਆ ਜ਼ਰੂਰ ਹੈ, ਪਰ ਸੁਪਨੇ ਹਾਲੇ ਵੀ ਆਸਟ੍ਰੇਲੀਆ ਵੱਲ ਆਕਰਸ਼ਿਤ ਕਰ ਰਹੇ ਹਨ।